ਬਹੁਤ ਸੋਹਣਾ ਕੀਰਤਨ ਹੋ ਰਿਹਾ ਬਾਹਰ, ਸਵੇਰ ਸਵੇਰ ਦਾ ਟਾਈਮ ਆ ਤੇ ਅੱਜ ਮੌਸਮ ਵੀ ਬੱਦਲ ਵਾਲਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਹੋ ਤੇ ਅਸੀਂ ਵੀ ਠੀਕ ਠਾਕ ਆ ਜੀ। ਤੇ ਅੱਜ ਹੈਗੀ ਵਿਸਾਖੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਤੇ ਟਾਈਮ ਹੈਗਾ ਜੀ ਸੱਤ ਵਜੇ ਦਾ ਤੇ ਮੌਸਮ ਬੱਦਲ ਹੋਇਆ। ਤੇ ਮੈਂ ਸਵੇਰੇ ਉੱਠੀ ਸੀ ਛੇ ਵਜੇ ਤੇ ਮੈਂ ਬਾਹਰ ਸੈਰ ਕਰ ਰਹੀ ਸੀ। ਹੁਣ ਡਾਕਟਰ ਨੇ ਸੈਰ ਦੱਸਿਆ ਹੋਇਆ ਤੇ ਮੈਨੂੰ ਇਹ ਹੁੰਦਾ ਸਵੇਰ ਸਵੇਰ ਦੀ ਸੈਰ ਕਰ ਲਾਂ। ਤੇ ਆਪਾਂ ਵਲੌਗ ਸ਼ੁਰੂ ਕਰਤਾ। ਤੇ ਦਮਨ ਨੂੰ ਵੀ ਅੱਜ ਛੁੱਟੀ ਹੈ, ਦਮਨ ਸੁੱਤੀ ਪਈ ਹੈ। ਅਵਤਾਰ ਉੱਠ ਗਏ ਨੇ, ਅਵਤਾਰ ਨੂੰ ਆਫਿਸ ਦਾ ਕੰਮ ਹੈ ਤੇ ਉਹ ਬੈਠੇ ਹੋਏ ਨੇ। ਤੇ ਹਜੇ ਆਪਾਂ ਚਾਹ ਪਾਣੀ ਕੁਛ ਨਹੀਂ ਪੀਤਾ, ਸਾਰਾ ਸੈਰ ਕਰਕੇ ਦਸ ਪੰਦਰਾਂ ਮਿੰਟ ਤਾਂ ਹੋ ਗਏ ਮੈਨੂੰ ਸੈਰ ਕਰਦੀ ਨੂੰ। ਤੇ ਇਹ ਤੋਂ ਬਾਅਦ ਆਪਾਂ ਨੇ ਜਿਹੜਾ ਵਲੌਗ ਹੈ ਕੰਟੀਨਿਊ ਕਰ ਦੇਣਾ। ਬਣੇ ਰਹੋ ਵਲੌਗ ਦੇ ਵਿੱਚ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਜੀ ਸੈਰ ਆਪਾਂ ਕਰ ਰਹੇ ਹਾਂ ਤੇ ਫਿਰ ਆਪਾਂ ਹੁਣ ਲੈਣ ਲੱਗੇ ਹਾਂ ਐਲੋਵੇਰਾ ਜੂਸ ਤੇ ਆਪਾਂ ਨੇ ਲੈਣਾ ਹੈ ਪੱਚੀ ਐਮ ਐਲ। ਪਾਣੀ ਦਾ ਭਰ ਲੈਣਾ। ਚਲੋ ਜੀ, ਇੱਧਰ ਅਵਤਾਰ ਮੇਰੇ ਲਈ ਛਿੱਲਦੇ ਪਏ ਨੇ ਅਨਾਰ। ਇਹ ਨਾ ਵਿਚਾਰੇ ਐਂ ਹੀ ਪਏ ਰਹਿੰਦੇ ਨੇ, ਛਿੱਲਣ ਵਾਲਾ ਕੋਈ ਨਹੀਂ ਹੁੰਦਾ। ਤੇ ਮੈਂ ਅੱਜ ਤੁਹਾਡੀ ਮੈਂ ਡਿਊਟੀ ਸਵੇਰੇ ਸਵੇਰੇ ਲਾਉਂਦੀ ਹਾਂ, ਤੁਸੀਂ ਬਸ ਅਨਾਰ ਛਿੱਲ ਕੇ ਡੱਬਾ ਭਰ ਦਿਓ ਤੇ ਦੋ ਚਮਚ ਖਾ ਲਏ ਕਦੇ ਕੱਢ ਕੇ, ਕਿ ਨਹੀਂ? ਸਭ ਤੋਂ ਔਖਾ ਤਰੀਕਾ ਤਾਂ ਇਹ। ਉਹ ਉਬਲ ਗਈ ਚਾਹ, ਉਹ ਮੇਰੇ ਦਮੂ ਦੀ ਚਾਹ ਉਬਲ ਗਈ। ਚਲੋ ਜੀ, ਇੱਧਰ ਸਬਜ਼ੀ ਆਪਾਂ ਨੇ ਬਣਾਤੀ ਹੈ ਛੋਲੇ ਤੇ ਇੱਧਰ ਆਪਾਂ ਬਣਾਉਣ ਲੱਗੇ ਹਾਂ ਪ੍ਰਸ਼ਾਦ ਸੂਜੀ ਦਾ, ਕਿਉਂਕਿ ਅੱਜ ਵਿਸਾਖੀ ਦਾ ਦਿਹਾੜਾ ਤੇ ਵਿਸਾਖੀ ਵਾਲੇ ਦਿਨ ਹੁੰਦਾ ਕੁਛ ਮਿੱਠਾ ਬਣਾਈਏ। ਇੱਧਰ ਆਪਾਂ ਬਣਾਉਣ ਲੱਗੇ ਹਾਂ ਸੂਜੀ ਦਾ ਪ੍ਰਸ਼ਾਦ। ਆਪਾਂ ਤਿੰਨ ਜਣੇ ਹੀ ਹਾਂ, ਮੈਂ ਥੋੜ੍ਹਾ ਜਿਹਾ ਹੀ ਬਣਾਇਆ। ਦੇਸੀ ਘਿਓ ਪਾ ਲਿਆ ਤੇ ਸੂਜੀ ਪਾ ਲਈ ਅੱਧੀ ਕੌਲੀ ਦੀ। ਪਾਣੀ ਆਪਾਂ ਨੇ ਪਾਤਾ, ਖੰਡ ਪਾਤੀ। ਚਲੋ ਜੀ, ਆਪਣਾ ਪ੍ਰਸ਼ਾਦ ਹੋ ਗਿਆ ਰੈਡੀ। ਥੋੜ੍ਹਾ ਚਿਰ ਇਹਨੂੰ ਬਸ ਕਰਾਂਗੇ। ਗੈਸ ਸਿਮ ਕੀਤਾ ਹੋਇਆ ਹੈ।
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਚਲੋ ਜੀ, ਘਿਓ ਛੱਡਤਾ ਪ੍ਰਸ਼ਾਦ ਨੇ, ਰੈਡੀ। ਤੇ ਆਪਾਂ ਇਹ 'ਚ ਬਦਾਮ ਬਦੂਮ ਕੁਛ ਨਹੀਂ ਪਾਏ, ਇੱਕ ਆਪਾਂ ਇਹ ਪ੍ਰਸ਼ਾਦ ਬਣਾਇਆ। ਚਲੋ ਜੀ, ਪ੍ਰਸ਼ਾਦ ਆਪਣਾ ਬਣ ਗਿਆ। ਇੱਧਰ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਆਪਣਾ ਦਮੂ, ਜੋ ਕਿ ਹਜੇ ਤੱਕ ਸੁੱਤਾ ਪਿਆ। ਟਾਈਮ ਨੌ ਵੱਜ ਗਏ ਨੇ, ਅੱਜ ਛੁੱਟੀ, ਸੁੱਤੇ ਰਹਿਣਾ। ਉੱਠੋ, ਤੁਹਾਡੇ ਵਾਸਤੇ ਬਹੁਤ ਕਮੈਂਟ ਆ ਰਹੇ ਨੇ ਕਿ ਦਮਨ ਨੂੰ ਸੂਟ ਲੈ ਕੇ ਦਿਓ। ਮੇਰਾ ਸੂਟ ਦਵਾ ਕੇ ਲਿਆਈਏ ਅੱਜ। ਹੈਂ, ਉੱਠੋ। ਗੁੱਡ ਮਾਰਨਿੰਗ ਸੁਸਤੇ ਬੱਚੇ। ਛੁੱਟੀ ਵਾਲੇ ਦਿਨ ਆਹ ਦੇਖ ਲਓ, ਆਹ ਕੰਮ ਹੈ, ਨਹੀਂ ਤੇ ਆਪਾਂ ਟਾਈਮ ਨਾਲ ਉੱਠ ਜਾਣਾ। ਖੜੇ ਹੋ ਜਾਓ, ਉੱਠੋ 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 ਉੱਠੋ। ਬਾਹਰ ਮੌਸਮ ਦੇਖੋ ਕਿੰਨਾ ਸੋਹਣਾ। ਤੇ ਬਾਹਰ ਅੱਜ ਜੀ ਬੱਦਲ ਬਣਿਆ ਹੋਇਆ, ਦਿਖਾਉਂਦੇ ਤੁਹਾਨੂੰ। ਅੱਜ ਮੌਸਮ ਠੰਡਾ ਹੈ। ਚਲੋ ਜੀ, ਇੱਧਰ ਆਪਾਂ ਨੇ ਰੱਖਤੀ ਹੈ ਥੋੜ੍ਹੀ ਜਿਹੀ ਖੀਰ। ਮੈਂ ਕਿਹਾ ਨਾਲ ਖੀਰ ਵੀ ਬਣਾ ਲੈਂਦੇ ਹਾਂ। ਇਹ ਚੌਲ ਪਹਿਲਾਂ ਮੈਂ ਪਾਣੀ 'ਚ ਬੋਇਲ ਕਰ ਰਹੀ ਹਾਂ ਤੇ ਇਹ ਤੋਂ ਬਾਅਦ ਦੁੱਧ ਪਾਵਾਂਗੇ, ਥੋੜ੍ਹੇ ਜਿਹੇ ਸੌਫਟ ਹੋ ਜਾਣਗੇ ਤੇ ਛੇਤੀ ਬਣ ਜੇਗੀ। ਲਓ ਜੀ, ਖੀਰ ਆਪਾਂ ਦੁੱਧ ਪਾਤਾ ਚੌਲਾਂ 'ਚ। ਤੇ ਇੱਧਰ ਆਪਾਂ ਕਸਟਰਡ ਪਾਵਾਂਗੇ ਵਿੱਚ ਥੋੜ੍ਹਾ ਜਿਹਾ, ਇਹਦਾ ਫਲੇਵਰ ਚੇਂਜ ਹੋ ਜਾਂਦਾ। ਕਸਟਰਡ ਜਿਹੜਾ ਠੰਡੇ ਪਾਣੀ 'ਚ ਘੋਲ ਕੇ ਪਾਉਣਾ, ਚਾਹੇ ਤੁਸੀਂ ਠੰਡੇ ਦੁੱਧ 'ਚ ਘੋਲ ਕੇ ਪਾ ਲਓ ਜਾਂ ਪਾਣੀ 'ਚ ਪਾ ਲਿਓ, ਤੁਹਾਡੀ ਮਰਜ਼ੀ ਹੈ। ਦਮਨ, ਫਿਰ ਅੱਜ ਖੀਰ ਖਾਣੀ ਹੈ?
ਹਾਂਜੀ।
ਹੂੰ ਗੁਰਦੁਆਰੇ ਜਾਣਾ ਆਪਾਂ ਨੇ ਟਾਈਮ ਕੱਢ ਕੇ, ਠੀਕ ਹੈ?
ਠੀਕ ਹੈ।
ਬਸ ਇੱਧਰ ਕੰਮ ਨਿਬੜ ਜੇ ਸਵੇਰੇ ਸਵੇਰੇ ਤੇ ਫਿਰ ਆਪਾਂ ਗੁਰਦੁਆਰੇ ਚੱਲਾਂਗੇ, ਠੀਕ ਹੈ?
ਹੂੰ।
ਦੋ ਕੁ ਉਬਾਲੇ ਆ ਗਏ, ਫਿਰ ਤੁਸੀਂ ਕਸਟਰਡ ਪਾ ਦੇਣਾ। ਥੋੜਾ ਲੱਗਦਾ ਹੈ ਨਾ, ਥੋੜਾ ਹੋਰ ਪਾ ਲਓ ਨਾ, ਥੋੜਾ ਗਾੜਾ ਵੀ ਹੁੰਦਾ ਇਹ, ਥੋੜੀ ਗਾੜੀ ਹੋ ਜਾਏਗੀ ਖੀਰ ਹੋਰ ਪਾ ਕੇ।
ਬਸ ਬਹੁਤ ਹੈ।
ਜੇ ਆਪਾਂ ਦੂਜੇ ਨੌਰ ਪਾਣੀ 'ਚ ਪਾਉਂਦੇ ਹਾਂ, ਗਰਮ ਦੁੱਧ 'ਚ ਪਾ ਦਈਏ ਜਿਵੇਂ, ਤਾਂ ਢੇਲੀਆਂ ਵੱਜ ਜਾਂਦੀਆਂ ਨੇ, ਤੇ ਠੰਡੇ ਪਾਣੀ 'ਚ ਨਹੀਂ ਪਾਈਦੀਆਂ। ਠੰਡੇ ਪਾਣੀ 'ਚ ਐਨ ਵਧੀਆ ਘੁਲ ਗਿਆ ਦੇਖੋ। ਆਪਾਂ ਨਹਾ ਧੋ ਕੇ ਪਾਠ ਕਰ ਲਿਆ ਸੀ ਤੇ ਫਿਰ ਆਪਾਂ ਸ਼ੁਰੂ ਕੀਤਾ ਸੀ ਖਾਣਾ ਬਣਾਉਣਾ। ਥੋੜੀ ਜਿਹੀ ਬਣਾਈ ਮੈਂ ਖੀਰ ਅਵਤਾਰ, ਮੈਂ ਕਿਹਾ ਆਪਾਂ ਤਿੰਨੇ ਜਾਣੇ ਥੋੜੀ ਜਿਹੀ ਬਣਾਈ, ਮੈਨੂੰ ਤਾਂ ਇੰਨਾ ਸ਼ੌਂਕ ਨਹੀਂ, ਤੁਹਾਨੂੰ ਹੀ ਹੈ ਦੋਨਾਂ ਨੂੰ, ਹਨਾ?
ਹੂੰ।
ਇਹਦੇ 'ਚ ਕੀ ਹੈ? ਇਹ 'ਚ ਵੀ ਪਤਾ ਨਹੀਂ, ਪ੍ਰਸ਼ਾਦ ਬਣਾਇਆ।
ਓਕੇ।
ਪਾਪਾ ਨੇ ਛਕ ਲਿਆ, ਬਸ ਤੂੰ ਤੇ ਮੈਂ ਰਹਿ ਗਏ।
ਠੀਕ ਹੈ।
ਇਧਰ ਮੈਂ ਫੁਲਕੇ ਲਾ ਦੇਣੀ ਆ ਤੇ ਬਾਕੀ ਕੰਮ ਆਪਾਂ ਫੇਰ ਕਰਦੇ ਹਾਂ, ਠੀਕ ਹੈ?
ਹੂੰ।
ਚਲੋ ਤੁਸੀਂ ਵੀ ਓਨਾ ਚਿਰ ਉਧਰੋਂ ਸਫਾਈਆਂ ਸਫੂਈਆਂ ਕਰ ਦਿਓ ਜਿਹੜੀਆਂ ਰਹਿ ਗਈਆਂ ਨੇ, ਠੀਕ ਹੈ?
ਠੀਕ ਹੈ, ਕਰ
ਹੂੰ।
ਤੁਸੀਂ ਪ੍ਰਸ਼ਾਦੇ ਲਾ ਲਓ।
ਪ੍ਰਸ਼ਾਦੇ ਲਾ ਲਾਂ ਤੇ ਅੱਜ ਕੋਸ਼ਿਸ਼ ਹੈ ਬਾਜ਼ਾਰ ਜਾਣਾ, ਤੈਨੂੰ ਸੂਟ ਲਿਆ ਕੇ ਦੇਣੇ, ਰੋਜ਼ ਕਹਿੰਦੇ ਆਪਾਂ ਵਲੌਗ 'ਚ। ਹੁਣ ਤਾਂ ਤੈਨੂੰ ਕਮੈਂਟ ਵੀ ਬਹੁਤ ਆਉਣ ਲੱਗ ਪਏ ਕਿ ਨਹੀਂ?
ਹੂੰ।
ਉਹ ਸਿੰਮੂ ਨੇ ਫੋਨ ਕੱਟਤਾ ਤੇਰਾ?
ਸਹੀ ਗੱਲ ਹੈ। ਹੂੰ, ਕਰਤਾ।
ਕਿਉਂ?
ਕਹਿੰਦੀ ਮੂਵੀ ਦੇਖ ਰਹੀ ਹਾਂ।
ਲੈ ਮੂਵੀ, ਅੱਛਾ ਉਹ ਜਿਹੜੀ ਮੂਵੀ ਆਈ ਚਮਕੀਲਾ, ਘਰੇ ਬੈਠੀ ਦੇਖਦੀ ਹੈ?
ਹਾਂ, ਅੰਮ੍ਰਿਤਸਰ। ਕੰਮ ਤੇ ਬੈਠੀ।
ਅੱਛਾ, ਕੰਮ ਤੇ ਬੈਠੀ ਮੂਵੀ ਦੇਖ ਰਹੀ ਨਾਲ ਹੈ।
ਹਾਂ, ਫ੍ਰੀ ਹੋ ਗਈ ਸੀ।
ਚੱਲ ਵਧੀਆ। ਲਓ ਜੀ, ਆਪਣੀ ਖੀਰ ਨੂੰ ਉਬਾਲੇ ਆ ਗਏ ਨੇ ਤੇ ਹੁਣ ਆਪਾਂ ਇਹ 'ਚ ਪਾ ਦਿੰਦੇ ਹਾਂ ਕਸਟਰਡ। ਪਿਆ ਪਿਆ ਥੱਲੇ ਜੰਮ ਗਿਆ,
ਕੀ?
ਪਿਆ ਪਿਆ ਥੱਲੇ ਜੰਮ ਗਿਆ।
ਹੂੰ।
ਉਧਰ ਆਪਾਂ ਫੁਲਕੇ ਵੀ ਨਾਲ ਨਾਲ ਬਣਾ ਰਹੇ ਹਾਂ, ਤਾਰਨੇ ਆਫਿਸ ਜਾਣਾ। ਅੱਜ ਪਾਪਾ ਨੂੰ ਟਿਫਨ 'ਚ ਵੀ ਖੀਰ ਪਾ ਦਾਂਗੇ, ਦਫ਼ਤਰ ਵਾਲੇ ਮੂੰਹ ਮਿੱਠਾ ਕਰ ਲੈ।
ਹੂੰ।
ਕਲਰ ਤੇ ਇਸ ਕਿੰਨਾ ਸੋਹਣਾ ਆਇਆ ਦਮਨ ਦੇ, ਹਨਾ?
ਸਹੀ ਗੱਲ ਹੈ।
ਉਹਨੂੰ ਸਿਮ ਕਰ ਦੋ, ਹੌਲੀ ਹੌਲੀ ਪੱਕੀ ਜਾਏਗੀ, ਵਧੀਆ ਗਾੜੀ ਖੋਏ ਵਰਗੀ ਹੋ ਜਾਏਗੀ। ਦਮਨ, ਇੱਕ ਪਾਸੇ ਨਾ ਥੋੜੇ ਜਿਹੇ ਬਦਾਮ ਕੱਟ ਦੇ ਤੇ ਕਿਸ਼ਮਿਸ਼ ਧੋ ਕੇ ਰੱਖ ਦੇ, ਠੀਕ ਹੈ? ਦਮਨ, ਬਰਫ਼ ਜਮਾਤੀ ਹੀ, ਹੋਰ ਪਾਤੀ ਸੀ ਵਿੱਚ?
ਹੂੰ।
ਹੋਰ ਪਾ ਦੋ ਚੰਗਾ।
ਯਾਰ, ਕੀ ਟੈਂਟ ਟੋਕ ਟੋਕ ਹੋਈ ਜਾ ਰਿਹਾ ਹੈ?
ਤੁਹਾਡੇ ਕੰਮ ਨੇ। ਚਲੋ ਜੀ, ਆਪਾਂ ਰੋਟੀ ਪਾਣੀ ਬਣਾ ਲਿਆ ਤੇ ਆਪਾਂ ਕੰਘੀ ਕੁੰਘੀ ਵੀ ਕਰ ਲਈ ਤੇ ਆਪਾਂ ਨੇ ਜਾਣਾ ਥੋੜਾ ਜਿਹਾ ਕੰਮ ਮੈਂ ਅਵਤਾਰ ਨੇ ਜਾਣਾ, ਪਹਿਲਾਂ ਜਾਈਏ।
ਪਾਪਾ, ਆਰ ਡੀ ਸ਼ਰਮਾ ਵੀ ਲੈ ਆਇਓ।
ਆਰ ਡੀ ਸ਼ਰਮਾ ਤਾਂ ਆਪਾਂ ਲੈ ਆਵਾਂਗੇ, ਪਾਪਾ ਨੇ ਤਾਂ ਆਫਿਸ ਜਾਣਾ, ਠੀਕ ਹੈ?
ਠੀਕ ਹੈ।
ਹਾਂ, ਤੇ ਕਾਫੀ ਕਹਿ ਰਹੇ ਸੀ ਕਿ ਸਾਨੂੰ ਨਾ ਹੁਣ ਗਰਮੀਆਂ ਵਾਸਤੇ ਵੀ ਤੁਸੀਂ ਦੱਸੋ ਕਿ ਅਸੀਂ ਕਿਹੜਾ ਜਿਹੜਾ ਆਪਣਾ ਮੋਇਸਚਰਾਈਜ਼ਰ ਯੂਜ਼ ਕਰੀਏ।
ਮੋਇਸਚਰਾਈਜ਼ਰ।
ਤੇ ਇਹ ਹੈਗਾ ਜੀ ਲੈਕਮੀ ਦਾ, ਮੈਂ ਕੋਈ ਮਸ਼ਹੂਰੀ ਨਹੀਂ ਕਰ ਰਹੀ, ਇਹ ਨਾ ਸਮਝੋ ਮੈਂ ਮਸ਼ਹੂਰੀ ਕਰ ਰਹੀ ਹਾਂ। ਤੇ ਸਨ ਐਕਸਪਰਟ ਆ, ਬਹੁਤ ਹੀ ਵਧੀਆ, ਬਹੁਤ ਹੀ ਵਧੀਆ, ਮੇਰੀ ਸਕਿਨ ਤੇ ਬਹੁਤ ਵਧੀਆ। ਤੇ ਤੁਸੀਂ ਵੀ ਇੱਕ ਵਾਰੀ ਟਰਾਈ ਕਰ ਲਿਓ ਜੇ ਕਰਨਾ ਚਾਹੁੰਦੇ ਹੋ ਤਾਂ। ਨਾਲੇ ਤਾਂ ਕੋਈ ਮੈਂ ਕਰੀਮ ਕਰੂਮ ਕੁਛ ਨਹੀਂ ਲਾਈ ਕਦੇ ਬਾਹਰ ਜਾਣ ਲੱਗਿਆ, ਸਿਰਫ ਮੈਂ ਆਹੀ ਯੂਜ਼ ਕਰਦੀ ਹਾਂ। ਪਹਿਲਾਂ ਮੈਂ ਬਾਇਓਟੈਕ ਦਾ ਕੀਤਾ ਸੀ ਤੇ ਹੁਣ ਮੈਂ ਇਹ ਸ਼ੁਰੂ ਕੀਤਾ ਹੋਇਆ, ਇਹਦਾ ਰਿਜ਼ਲਟ ਬਹੁਤ ਹੀ ਵਧੀਆ। ਤੁਸੀਂ ਦੇਖ ਸਕਦੇ ਹੋ ਮੈਂ ਫੇਸ ਤੇ ਲਾਇਆ ਨਾ ਤਾਂ ਇਹ ਹੈਵੀ ਲੱਗਦਾ ਇਹਦੇ ਨਾਲ ਫੇਸ ਤੇ, ਐ ਨਹੀਂ ਚਿਪਕੂ ਚਿਪਕੂ ਨਹੀਂ ਲੱਗਦਾ ਹੈਗਾ, ਤੇ ਨਾਲੇ ਧੁੱਪ ਧੁੱਪ ਵਾਸਤੇ ਵਧੀਆ, ਜਿਵੇਂ ਧੁੱਪੇ ਜਾਣਾ। ਤੇ ਕਾਫੀ ਮੇਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ, ਕਹਿੰਦੇ ਜ਼ਰੂਰ ਦੱਸਿਓ, ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਚੰਗੀ ਤਰ੍ਹਾਂ ਦੇਖ ਲਓ। ਤੇ ਤੁਸੀਂ ਮਾਰਕੀਟ 'ਚ ਅਵੇਲੇਬਲ ਹੈ, ਉੱਥੋਂ ਵੀ ਲੈ ਸਕਦੇ ਹੋ ਤੇ ਐਮਾਜ਼ੋਨ ਤੋਂ ਵੀ ਲੈ ਸਕਦੇ ਹੋ, ਤੁਹਾਡੀ ਮਰਜ਼ੀ ਹੈ।
ਇੰਨੀ ਗਰਮੀ ਆ ਗਈ ਹੈ, ਫਿਰ ਵੀ ਨਾ ਹੱਥ ਡਰਾਈ ਡਰਾਈ ਜਿਹੇ ਰਹਿੰਦੇ ਨੇ, ਹਨਾ? ਕੀ ਕਰ ਰਹੇ ਤੁਸੀਂ? ਟਿਫਨ ਤਾਂ ਤੁਸੀਂ ਆਫਿਸ ਭੁੱਲ ਆਏ ਹੋ।
ਮੈਂ ਖੀਰ ਤੇ ਕੜਾਹ ਟਰਾਈ ਕਰ ਰਿਹਾ।
ਤੇ ਬੈਗ ਤਾਂ ਲਾ ਦੋ ਉੱਤੋਂ। ਖੀਰ ਕੜਾਹ ਅੱਛਾ ਮਿਕਸ ਕਰ ਲਿਆ। ਵਾਹ ਤੁਹਾਡੇ। ਹਾਂ, ਮੈਂ ਸੁਣਿਆ ਖਾਂਦੇ ਹੁੰਦੇ ਖੀਰ ਕੜਾਹ ਮਿਕਸ ਕਰਕੇ, ਪਰ ਖੀਰ ਠੰਡੀ ਹੋਵੇ ਥੋੜੀ ਜਿਹੀ ਜ਼ਿਆਦਾ ਵਧੀਆ ਲੱਗਦੀ, ਹਜੇ ਗਰਮ ਗਰਮ ਹੈ।
ਹੂੰ।
ਹੈਂ,
ਅਸੀਂ ਦੋਨੋਂ ਤਰ੍ਹਾਂ ਦੀ ਖਾ ਲੈਂਦੇ ਹਾਂ, ਗਰਮ ਵੀ ਖਾ ਲੈਂਦੇ ਹੁੰਦੇ ਹਾਂ।
ਤੇ ਖੀਰ ਆਪਣੀ ਬਣ ਗਈ, ਮੈਂ ਤੁਹਾਨੂੰ ਦਿਖਾ ਦਾਂ। ਸੱਚ ਮੈਂ ਦਿਖਾਈ ਨਹੀਂ ਹੈਗੀ ਕਿ ਖੀਰ ਬਣ ਗਈ ਹੈ। ਤੇ ਖੀਰ ਦੇ ਵਿੱਚ ਆਪਾਂ ਨੇ ਪਾਤੇ ਨੇ ਜੀ ਕਿਸ਼ਮਿਸ਼, ਬਦਾਮ ਤੇ ਕਸਟਰਡ, ਤੇ ਬਹੁਤ ਹੀ ਘੈਂਟ ਬਣੀ ਹੈ। ਤੇ ਆਪਾਂ ਹੁਣ ਸਾਰਾ ਦਿਨ ਹੌਲੀ ਹੌਲੀ ਥੋੜ੍ਹੀ ਥੋੜ੍ਹੀ ਕਰਕੇ ਖਾਵਾਂਗੇ, ਜਿਵੇਂ ਅਵਤਾਰ ਖਾ ਰਹੇ ਨੇ।
ਕੱਲ੍ਹ ਮੌਸਮ ਗਰਮ ਸੀਗਾ, ਅੱਜ ਥੋੜ੍ਹਾ ਜਿਹਾ ਨੋਰਮਲਾਈਜ਼ ਹੋ ਜਾਊਗਾ।
ਅੱਜ ਠੰਡਾ। ਮੈਂ ਵੀ ਐਂ ਕਹਿ ਰਹੀ ਹਾਂ ਵੀ ਬਸ ਹੁਣ ਕਣਕਾਂ ਵੱਢੀਆਂ ਜਾਣੀਆਂ ਨੇ ਤੇ ਮੌਸਮ ਇੱਕ ਵਾਰੀ ਪੂਰਾ ਖਰਾਬ ਹੋਣਾ, ਇੱਕ ਵਾਰੀ ਪੂਰੀ ਹਨੇਰੀ ਆਉਂਦੀ ਹੁੰਦੀ, ਕਣਕਾਂ ਡਿੱਗ ਜਾਂਦੀਆਂ ਹੁੰਦੀਆਂ ਨੇ।
ਔਰ ਕਣਕਾਂ ਵੱਢਣ ਦਾ ਟਾਈਮ ਹੋ ਗਿਆ, ਪਰ ਇਹ ਵੀ ਫਰਕ ਪਰ ਕੰਪਾਈਨਾਂ ਹੈਗੀਆਂ, ਮਿੰਟੋ ਮਿੰਟੀ ਬਾਕੀ ਕੱਟ ਜੂਗਾ।
ਹੂੰ ਪਰ ਨੁਕਸਾਨ ਨਾ ਹੋਵੇ ਯਾਰ, ਕਿ ਨਹੀਂ?
ਹੂੰ।
ਕਿਸੇ ਦਾ ਵੀ ਨੁਕਸਾਨ ਨਾ ਹੋਵੇ। ਇੰਨੀ ਮਿਹਨਤ ਕੀਤੀ ਹੁੰਦੀ ਛੇ ਮਹੀਨੇ ਦੀ, ਜਿਹੜੀ ਮਿੰਟ ਦੇ ਵਿੱਚ ਸਾਰਾ ਪਾਣੀ ਫਿਰ ਜਾਂਦਾ।
ਤੁਸੀਂ ਇਹ ਸੋਚ ਕੇ ਦੇਖੋ ਵੀ ਕਿਸੇ ਦਾ ਕੋਈ ਕਾਰਜ ਆਰੰਭਿਆ ਹੁੰਦਾ ਕਿਸੇ ਨੇ ਕੋਈ, ਉਤੋਂ ਉਹਦੀ ਉਹਨੂੰ ਉਮੀਦ ਹੁੰਦੀ ਹੈ ਵੀ ਇੱਥੋਂ ਪੈਸੇ ਆਉਣੇ ਨੇ।
ਹਾਂ, ਉਹੀ ਹੈ ਨਾ। ਹੁਣ ਜਿਹੜਾ ਆਪਣਾ ਦੇਖੋ, ਆਪਾਂ ਨੂੰ ਤਾਂ ਆ ਗਈ ਤਨਖਾਹ ਤੇ ਆਪਾਂ ਕਰ ਲਿਆ ਹਨਾ, ਤੇ ਜਿਨ੍ਹਾਂ ਨੇ ਇਹੀ ਕਮਾਉਣਾ ਤੇ ਇਹੀ ਖਾਣਾ, ਤੇ ਉੱਤੋਂ ਇਹੋ ਜਿਹਾ ਕੰਮ ਹੋ ਜਾਏ ਤੇ ਉਹ ਕਿੰਨੀ ਦੁੱਖ ਵਾਲੀ ਗੱਲ ਹੈ ਨਾ।
ਹੂੰ। ਹੂੰ।
ਪਰਮਾਤਮਾ ਸਾਰਿਆਂ ਨੂੰ ਸੁੱਖ ਸ਼ਾਂਤੀ ਰੱਖੀ, ਘਰਾਂ 'ਚ ਫਸਲਾਂ ਵਧੀਆ ਆ ਜਾਣ ਉਹਨਾਂ ਦੇ, ਕਿ ਨਹੀਂ? ਆਪਣੇ ਸਾਰਿਆਂ ਘਰਾਂ 'ਚ ਫਸਲਾਂ ਆ ਜਾਣ ਠੀਕ ਠਾਕ, ਮੀਂਹ।
ਬਸ ਪਤਾ ਨਹੀਂ ਮੌਸਮ ਵੀ ਦੇਖ ਲੈ, ਇਹੋ ਜਿਹੇ ਟਾਈਮ ਤੇ ਹੀ ਆਉਂਦਾ।
ਹਾਂ, ਹੁੰਦਾ ਹੀ ਹੁੰਦਾ। ਹੁਣ ਦੇਖੋ ਧੂੜ ਚੜ ਜਾਣੀ ਹੈ, ਐ ਧੂੜ ਹੀ ਧੂੜ ਹੋ ਜਾਣੀ ਹੈ।
ਹੂੰ। ਹੂੰ।
ਫਿਰ ਮੈਨੂੰ ਲੱਗਦਾ ਅੱਗ ਵੀ ਲਾਉਂਦੇ ਹੁੰਦੇ ਆ ਆਹੀ ਟਾਈਮ 'ਚ, ਹਨਾ? ਕਿ ਪਰਾਲੀ ਨੂੰ? ਪਰਾਲੀ ਨੂੰ ਲਾਉਂਦੇ, ਹਾਂ ਪਰਾਲੀ ਨੂੰ।
ਕਣਕਾਂ ਨੂੰ ਥੋੜੀ ਲਾਉਂਦੇ ਨੇ ਅੱਗ।
ਕਣਕਾਂ ਨੂੰ ਨਹੀਂ, ਪਰਾਲੀ ਨੂੰ ਅੱਗ ਲਾਉਂਦੇ ਨੇ ਇਸ ਟਾਈਮ, ਜਦੋਂ ਹੁਣ ਕਣਕਾਂ ਵੱਢੀਆਂ ਜਾਣਗੀਆਂ ਜਾਂ ਕੰਪੈਨਾਂ ਲੱਗਦੀਆਂ ਤੇ ਪੂਰੀ ਮਿੱਟੀ ਧੂੜ ਹੀ ਹੋ ਜਾਂਦੀ ਹੈ। ਹਵਾ ਵੀ ਚੱਲਦੀ ਹੈ ਇੱਥੇ। ਵਧੀਆ ਲੱਗ ਰਿਹਾ ਖੀਰ ਪਾ ਕੇ, ਮੈਂ ਵੀ ਖਾ ਕੇ ਦੇਖਾਂਗੀ ਪਾ ਕੇ। ਦਮਨ, ਤੁਸੀਂ ਆਉਂਦਿਆਂ ਨੂੰ ਰੈਡੀ ਹੋ ਜਿਓ, ਸਾਰੇ ਕੰਮ ਕੁਮ ਕਰ ਲਿਓ, ਬਸ ਮੈਂ ਆਈ ਤੇ ਗਈ, ਠੀਕ ਹੈ?
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਮੈਂ ਖੀਰ ਖਾ ਰਿਹਾ ਸੀ, ਮੈਂ ਤੁਹਾਨੂੰ ਵਧਾਈਆਂ ਦੇਣੀਆਂ ਭੁੱਲ ਗਿਆ।
ਹਾਂ
ਤੇ ਸਾਰਿਆਂ ਨੂੰ ਮੇਰੇ ਵੱਲੋਂ ਵਿਸਾਖੀ ਦੀਆਂ ਤੇ ਖਾਲਸਾ ਪੰਥ ਦੀ ਸਥਾਪਨਾ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਵਿਸਾਖ ਦਾ ਦਿਹਾੜਾ ਚੜ੍ਹ ਗਿਆ ਤੇ ਅੱਜ ਆਪਾਂ ਕਣਕਾਂ ਨੂੰ ਵਾਢੀ, ਇਸ ਖੁਸ਼ੀ ਦੇ ਵਿੱਚ ਸਾਡੀ ਮੁਹਤਰਮਾ ਨੇ ਸਾਨੂੰ ਖੀਰ ਕੜਾਹ ਦਾ ਜਿਹੜਾ ਪ੍ਰਸ਼ਾਦ ਹੈ ਉਹ ਖਵਾਇਆ।
ਹਾਂ, ਕਣਕਾਂ ਨੂੰ ਵਾਢੀ ਪੈ ਜਾਣੀ ਅੱਜ। ਉਹ ਬਣਾ ਕੇ ਦਿੱਤਾ। ਮੈਂ ਸਵੇਰੇ ਉੱਠਿਆ ਉੱਠੀ ਫਟਾਫਟ, ਮੈਂ ਸੋਚਿਆ ਮੈਂ ਸੂਜੀ ਦਾ ਥੋੜਾ ਜਿਹਾ ਪ੍ਰਸ਼ਾਦ ਬਣਾ ਲੈਂਦੀ ਆ, ਖੀਰ ਦਾ ਮੇਰਾ ਕੋਈ ਪਲਾਨ ਨਹੀਂ, ਖੀਰ ਮੈਂ ਸ਼ਾਮੀ ਬਣਾਉਂਗੀ।
ਹੂੰ।
ਫਿਰ ਮੈਂ ਸੋਚਿਆ ਮੈਂ ਆਜ ਕਰੇ ਸੋ ਕੱਲ, ਕੱਲ ਨਾ ਕੱਲ ਕਰੇ ਸੋ ਆਜ, ਹਨਾ?
ਹਾਂ, ਤੇ ਆਪਣਾ ਇੰਡੀਆ, ਜਿਹੜੇ ਇੰਡੀਆ ਦਾ ਜਿਹੜਾ ਕੈਲੰਡਰ ਹੈ ਨਾ ਆਪਣਾ ਪੁਰਾਣਾ ਜਿਹੜਾ, ਕੀ ਕਹਿੰਦੇ ਉਹਨੂੰ ਜਿਹਨੂੰ ਜੰਤਰੀ ਜਿਹਨੂੰ ਕਹਿੰਦੇ ਹੁੰਦੇ, ਉਹ ਜੰਤਰੀ ਕੈਲੰਡਰ ਜਿਹੜਾ ਹੁੰਦਾ ਨਾ, ਉਹਦੇ ਹਿਸਾਬ ਨਾਲ ਇਹ ਆਪਣਾ ਨਵਾਂ ਸਾਲ ਹੁਣ ਚੜ੍ਹਿਆ।
ਐਂ ਕੁਝ ਮੈਂ ਵੀ। ਜੰਤਰੀ ਜੰਤਰੀ। ਹਾਂ, ਹੁਣ ਚੜਿਆ। ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤਾਂ ਤੁਹਾਨੂੰ ਨਵੇਂ ਸਾਲ ਦੀਆਂ ਵੀ ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ।
ਚੱਲੀਏ, ਬਹੁਤ ਲੇਟ ਹੋ ਗਏ ਆਪਾਂ, ਗਿਆਰਾਂ ਵੱਜ ਗਏ, ਨੌ ਵਜੇ ਦੇ ਜਾਂਦੇ ਜਾਂਦੇ।
ਚਲੋ ਚੱਲ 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 ਚੱਲ।
ਚਲੋ ਸਕੂਟਰੀ ਕੱਢੋ ਤੁਸੀਂ, ਆ ਗਈ।